ਹਾਂਜੀ, ਅੱਜ ਦਿਖਾਉਣੇ ਆ ਤੁਹਾਨੂੰ Shaktiman company ਦੇ ਇੰਪਲੀਮੈਂਟਸ ਵੱਖ-ਵੱਖ ਤਰ੍ਹਾਂ ਦੇ। ਤੁਸੀਂ ਜਾਣਦੇ ਹੋ ਜਿਹੜੀ Shaktiman company ਦੀ ਮੱਕੀ ਦਾ ਅਚਾਰ ਪਾਉਣ ਵਾਲੀ ਇੱਕ ਸਿਆੜ ਵਾਲੀ ਮਸ਼ੀਨ ਆ, ਬਹੁਤ ਮਸ਼ਹੂਰ ਮੰਨੀ ਗਈ ਹੈ। ਅਤੇ ਇਸ ਕੰਪਨੀ ਦੇ ਜਿਹੜੇ ਕੋਈ ਵੀ ਮਸ਼ੀਨਰੀ ਦੇ ਬਲੇਡ ਵਗੈਰਾ ਲਗਾਉਂਦੇ ਨੇ, ਉਹਨਾਂ ਦੀ ਕੁਆਲਿਟੀ ਆਮ ਨਾਲੋਂ ਵੀ ਬਹੁਤ ਜ਼ਿਆਦਾ ਵੱਖਰੀ ਹੁੰਦੀ ਹੈ। ਬਹੁਤ ਵਧੀਆ ਕੁਆਲਿਟੀ ਦੇ ਬਲੇਡ ਵਰਤੇ ਜਾਂਦੇ ਨੇ ਹਰੇਕ ਇੰਪਲੀਮੈਂਟਸ ਦੇ ਵਿੱਚ। ਉਹ ਮੱਕੀ ਬੀਜਣ ਵਾਲੀ ਮਸ਼ੀਨ ਖੜ੍ਹੀ ਆ ਅਤੇ ਆਹ ਸਪਰੇਅ ਕਰਨ ਵਾਲਾ ਪੰਪ ਜਿਹੜਾ ਤੁਸੀਂ ਦੇਖ ਰਹੇ ਹੋ ਸਾਹਮਣੇ। ਹਰੇਕ ਦੀ ਕੁਆਲਿਟੀ ਬਹੁਤ ਵਧੀਆ, ਇਹਨਾਂ ਦੇ ਸੰਦ ਬਣੇ ਹੋਏ ਨੇ ਜਿਹੜੇ। ਆਹ ਜਿਹੜੀ ਮੱਕੀ ਬੀਜਣ ਵਾਲੀ ਮਸ਼ੀਨ ਆ, ਇਹ ਹਵਾ ਦੇ ਪ੍ਰੈਸ਼ਰ ਨਾਲ ਮੱਕੀ ਦੀ ਬਿਜਾਈ ਕਰਦੀ ਹੈ। ਤੁਸੀਂ ਪਹਿਲਾਂ ਸਾਰੇ ਜਾਣਦੇ ਹੋ, ਆਮ ਆਪਣੇ ਫੀਲਡ ਦੇ ਵਿੱਚ ਚੱਲ ਰਹੀਆਂ ਨੇ ਇਹ ਮਸ਼ੀਨਾਂ ਮੱਕੀ ਦੀ ਬਿਜਾਈ ਵਾਸਤੇ। ਇਹਦੀ ਜਿਹੜੀ ਕੀਮਤ ਆ ਪੰਜ ਲੱਖ ਨੱਬੇ ਹਜ਼ਾਰ ਰੁਪਏ ਕੀਮਤ ਹੈ ਇਸ ਦੀ। ਦੇਖੋ ਸਾਰੀ ਮਸ਼ੀਨ ਬਹੁਤ ਹੀ ਤਕਨੀਕ ਦੇ ਨਾਲ ਤਿਆਰ ਕੀਤੀ ਹੋਈ ਹੈ ਮਸ਼ੀਨ। ਬਾਕੀ ਜਿਹੜੀ ਸ਼ਕਤੀਮਾਨ ਦੀ ਹੋਰ ਵੀ ਮਸ਼ੀਨਾਂ ਨੇ, ਉਹ ਵੀ ਦਿਖਾਉਣੇ ਤੁਹਾਨੂੰ। ਅਤੇ ਜਿਵੇਂ ਗੰਨੇ ਗੰਨਾ ਪੱਟ ਕੇ ਉਹਨੂੰ ਸਟੋਰ ਕਰਨ ਵਾਸਤੇ ਮਸ਼ੀਨ ਹੈ ਜਿਹੜੀ, ਉਹ ਵੀ ਦਿਖਾਉਣਾ, ਗੰਨੇ ਦੀ ਪਟਾਈ ਵਾਲੀ ਵਰਤੀ ਜਾਂਦੀ ਹੈ। ਆਹ ਦੇਖੋ ਸਪਰੇਅ ਪੰਪ ਅਤੇ ਆਹ ਦੇਖੋ ਕੀ ਸਿਸਟਮ ਆ ਵੀ। ਆਹ ਮੂਹਰੋਂ ਚੱਕ ਕੇ ਉੱਪਰ ਪਾਉਂਦਾ ਇਹਦੇ ਵਿੱਚ। ਦੇਖੋ ਇਹ, ਇਹਦੇ ਬਾਰੇ ਨਹੀਂ ਪਤਾ ਲੱਗਿਆ ਕੀ ਸਿਸਟਮ ਹੈ ਇਹਦਾ। ਅਤੇ ਆਹ ਤੁਸੀਂ ਜਾਣਦੇ ਹੋ ਗੱਠਾਂ ਬਣਾਉਣ ਵਾਲੀ ਮਸ਼ੀਨ ਆ, ਪਰਾਲੀ ਦੀਆਂ ਜਿਹੜੀ ਗੱਠਾਂ ਤਿਆਰ ਕਰਦੀ ਹੈ ਉਹ ਮਸ਼ੀਨ ਆ ਇਹ।
ਇਹਦੇ ਵਿੱਚੋਂ ਰੂਟਾਵੀਟਰ ਜਿਹੜੇ ਤੁਸੀਂ ਦੇਖਦੇ ਹੋ ਚੱਲਦੇ, ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਧ ਰੂਟਾਵੀਟਰ ਬਣਾਉਣ ਵਾਲੀ ਜਿਹੜੀ ਕੰਪਨੀ ਆ ਉਹ ਸ਼ਕਤੀਮਾਨ ਆ, ਤੇ ਸ਼ਕਤੀਮਾਨ ਕੰਪਨੀ ਦੇ ਵਿੱਚ ਤੁਸੀਂ ਪਹੁੰਚਦੇ ਹੋ ਤੇ ਬਹੁਤ ਸਾਰੇ ਤੁਹਾਡੇ ਵੱਡੇ ਫਾਇਦੇ ਵੀ ਨੇ, ਕਿਉਂਕਿ ਸ਼ਕਤੀਮਾਨ ਜਿਹੜਾ ਰੂਟਾਵੀਟਰ ਹੈ ਉਹ ਜਦੋਂ ਰੂਟਾਵੀਟਰ ਤੁਸੀਂ ਖਰੀਦੋਗੇ ਤੇ ਇੱਕ ਵੱਡਾ ਫਾਇਦਾ ਤੁਸੀਂ ਅੱਜ ਲੈ ਕੇ ਜਾਣਾ ਸਾਰੇ ਕਿਸਾਨ ਭਰਾਵਾਂ ਨੇ ਇੱਥੋਂ। ਰੂਟਾਵੀਟਰ ਦੇ ਨਾਲ ਜਦੋਂ ਤੁਸੀਂ ਘਰੋਂ ਰੋਟੀ ਖਾਂਦੇ ਨਾ ਤੇ ਕਦੇ ਘਰ ਵਾਲੀ ਜਾਂ ਫਿਰ ਮਾਤਾ ਕਹਿ ਦੇ ਬਈ ਆਟਾ ਖਤਮ ਹੋਣ ਵਾਲਾ ਭਾਈ, ਦਾਣੇ ਚੱਕੀ ਤੇ ਪਾ ਕੇ ਆਓ। ਸੋ ਅੱਜ ਉਹ ਟੈਨਸ਼ਨ ਤੁਹਾਡੀ ਆਪਾਂ ਖਤਮ ਕਰ ਦੇਣੀ ਆ। ਤੁਸੀਂ ਰੂਟਾਵੀਟਰ ਲੈਣਾ, ਅਸੀਂ ਨਾਲ ਤੁਹਾਨੂੰ ਬਿਜਲੀ ਵਾਲੀ ਜਿਹੜੀ ਆ ਉਹ ਆਟਾ ਪੀਣ ਵਾਲੀ ਮਸ਼ੀਨ ਜਿਹੜੀ ਫ੍ਰੀ ਦੇ ਦੇਣੀ ਆ। ਘਰੇ ਜਾਓ, ਘਰੇ ਹੀ ਦਾਣੇ ਪੀਓ ਤੇ ਆਨੰਦ ਲਓ ਜੀ ਸਾਰੇ ਜਿਹੜੇ। ਸ਼ਕਤੀਮਾਨ ਕੰਪਨੀ ਵੱਲੋਂ ਵੱਡੇ ਫਾਇਦੇ ਅੱਜ ਤੁਹਾਡੇ। ਸੋ ਬਹੁਤ ਇੱਕ ਵਾਰ ਫਿਰ ਤੋਂ ਮੈਂ welcome ਕਰਨਾ ਚਾਹੂੰਗਾ, ਬਹੁਤ ਬਹੁਤ welcome ਹੈ ਜੀ ਸਾਰੇ ਕਿਸਾਨ ਭਰਾਵਾਂ ਦਾ ਜਿਹੜੇ ਸਾਡੇ ਕੋਲੇ ਪਹੁੰਚ ਰਹੇ ਨੇ, ਚਾਹੇ ਉਹ ਜਵਾਨ ਨੇ ਚਾਹੇ ਉਹ ਬਜ਼ੁਰਗ ਨੇ, ਪਰ ਜਿਹੜੇ ਖੇਤੀ ਦੇ ਨਾਲ ਜੁੜੇ ਨੇ। ਇੱਕ ਵਾਰ ਫਿਰ ਤੋਂ ਸਾਡੀ ਪੂਰੀ ਕੰਪਨੀ ਦੇ ਵੱਲੋਂ ਤੁਹਾਡਾ welcome ਹੈ ਜੀ।
ਹਾਂ, ਬੇਲਰ ਆ ਗਿਆ ਜੀ।
ਆਓ ਜੀ ਮੇਰੇ ਨਾਲ ਆ ਜਾਓ, ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਆਟਾ ਪੀਣ ਵਾਲੀ ਮਸ਼ੀਨ ਦੇ ਕੋਲ। ਸੋ ਕਿਸਾਨ ਭਰਾ ਸਾਡੇ ਕੋਲ ਲਗਾਤਾਰ ਪਹੁੰਚ ਰਹੇ ਨੇ ਤੇ ਸਾਰਿਆਂ ਦੇ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਵੀ ਕਰਦੇ ਹਾਂ ਜਿੰਨੇ ਕਿਸਾਨ ਭਰਾ ਸਾਡੇ ਕੋਲ ਆ ਰਹੇ ਨੇ।
ਉਹ ਗੱਲ ਕਰ ਲਿਆ ਕਰੋ ਯਾਰ, ਸਮਾਨ ਨੂੰ ਕੋਈ ਜਵਾਬ ਨਹੀਂ।
ਤੇ
ਇਹ ਅੱਠ ਕਿੰਨੇ ਐਚਪੀ ਟਰੈਕਟਰ ਆਪਣੇ ਕੋਲ? ਫੇਰ ਫੇਰ ਤੁਸੀਂ ਅੱਠ ਫੁੱਟ।
ਲੋ ਵੀ ਆਹ ਜਿਹੜੀ ਮਸ਼ੀਨ ਆ ਇਹ ਹੈ ਗੰਨਾ ਕੱਟਣ ਵਾਲੀ ਮਸ਼ੀਨ। ਦਿਖਾਉਂਦੇ ਤੁਹਾਨੂੰ ਚਾਰੇ ਪਾਸਿਓਂ, ਬਹੁਤ ਵੱਡੀ ਮਸ਼ੀਨ ਹੈ ਇਹ। ਇਹ ਗੰਨੇ ਦੀ ਕਟਾਈ ਕਰਦੀ ਹੈ। ਮੇਰਾ ਖਿਆਲ ਨਾਲ ਪਿੱਛੇ ਟਰਾਲੀ ਵਗੈਰਾ ਦੇ ਵਿੱਚ ਆਉਂਦੀ ਹੈ। ਆਹ ਦੇਖੋ ਅੱਗੋਂ ਇਹਦੇ ਨਾਲ ਉੱਪਰ ਨੂੰ ਜਾਂਦਾ, ਮਤਲਬ ਗੰਨੇ ਨੂੰ ਉਹ ਰੱਖਦੀ ਆ ਕੰਟਰੋਲ ਕਰਕੇ ਲੰਬਾਈ ਹੋਣ ਦੇ ਕਾਰਨ ਜਿਹੜੇ ਬੇਲਰ ਲੱਗੇ ਨੇ ਅੱਗੇ।
ਸ਼ਕਤੀਮਾਨ ਕੰਪਨੀ ਦੇ ਵੱਲੋਂ ਬਹੁਤ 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 ਜ਼ਿਆਦਾ ਵੱਡੀ ਫਾਇਦੇ ਦੀ ਗੱਲ ਕੀਤੀ ਜਾਣੀ ਹੈ, ਕਿਉਂਕਿ ਸ਼ਕਤੀਮਾਨ ਕੰਪਨੀ ਦੁਨੀਆ ਦੀ ਸਭ ਤੋਂ ਵੱਧ ਰੂਟਾਵੀਟਰ ਬਣਾਉਣ ਵਾਲੀ ਕੰਪਨੀ ਹੈ।
ਇਹਦੇ ਬਾਰੇ ਦੱਸੋਗੇ? ਇਹ ਕਿਤਨੇ ਕੀ ਹੈ? ਪਚਾਨਵੇਂ ਲੱਖ ਕੀ। ਇਹ ਵੀ ਗੰਨਾ ਕੱਟਣ ਵਾਲੀ ਮਸ਼ੀਨ ਹੈਗੀ, ਪਚਾਨਵੇਂ ਲੱਖ ਰੁਪਏ ਦੀ ਆ। ਏਸੀ ਕੈਬਨ ਲੱਗਿਆ ਹੋਇਆ, ਗੰਨਾ ਕੱਟਦੀ ਆ।
ਕਿਸਾਨ ਭਰਾ ਸੋ ਤੁਹਾਨੂੰ ਦੱਸਣਾ ਕਿ ਜਿਹੜਾ ਵੀ ਬਾਤ ਮਿਲਿਆ,
ਦੇਖੋ ਕਿਵੇਂ ਹਾਈਡ੍ਰੋਲਿਕ ਸਿਸਟਮ ਲੱਗਿਆ ਕਰਮਾਂ ਦਾ।
ਕੋਈ ਬਠਿੰਡੇ ਤੋਂ ਆਇਆ, ਕੋਈ ਜਗਰਾਉਂ ਤੋਂ ਆਇਆ, ਕੋਈ ਮੋਗੇ ਤੋਂ ਆਇਆ, ਤੇ ਸਪੈਸ਼ਲ ਆਣ ਕੇ ਵੀਰ ਜਦੋਂ ਕਹਿੰਦੇ ਆ ਕਿ ਭਾਜੀ ਸਾਡੇ ਕੋਲੇ ਸ਼ਕਤੀਮਾਨ ਦਾ ਰੂਟਾਵੀਟਰ ਹੈ ਤੇ ਖੁਸ਼ੀ ਹੁੰਦੀ ਆ, ਉਹਨਾਂ ਤੋਂ ਸੁਣਦੇ ਆ ਵੀ ਭਾਜੀ ਬਹੁਤ ਵਧੀਆ ਜਿਹੜਾ ਸਾਡਾ ਕਿਸਾਨੀ ਨੂੰ ਬੜਾ ਫਰਕ ਪੈਂਦਾ। Thank you.
ਅਰੇ ਨਹੀਂ ਜੀ।